ਦੁਸ਼ਹਿਰੇ ਵਾਲੇ ਦਿਨ ਤੋਂ ਲਾਪਤਾ ਸੁਰਖਪੁਰ ਅਕਬਰਪੁਰ ਦੇ ਨੌਜਵਾਨ ਦੀ ਮਿਲੀ ਲਾਸ਼ ਪਿੰਡ ਸੁਰਖਪੁਰ ਅਕਬਰਪੁਰ ਤੇ 26 ਸਾਲਾ ਨੌਜਵਾਨ ਸੁਰਜੀਤ ਸਿੰਘ ਗੋਪੀ ਪੁੱਤਰ ਬਲਵੀਰ ਸਿੰਘ ਜੋ ਕਿ ਦੁਸ਼ਹਿਰੇ ਵਾਲੇ ਦਿਨ ਪਿੰਡ ਦੇਹੀ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਪੁੱਤਰ ਲੱਛਾ ਸਿੰਘ ਨਾਲ ਕਪੂਰਥਲਾ ਦੁਸ਼ਹਿਰੇ ਦਾ ਮੇਲਾ ਦੇਖਣ ਗਿਆ ਸੀ ਪਰੰਤੂ ਵਾਪਸ ਨਹੀਂ ਆਇਆ ਪਰਿਵਾਰ ਵੱਲੋਂ ਥਾਣਾ ਪਤੋ ਟਿੰਗਾ ਵਿਖੇ ਰਿਪੋਰਟ ਵੀ ਦਰਜ ਕਰਵਾਈ ਗਈ ਸੀ ਅਜ ਉਪ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਨੇ ਪਿੰਡ ਦੇ ਸਰਪੰਚ ਦਵਿੰਦਰ ਸਿੰਘ ਨੂੰ ਉਕਤ ਘਟਨਾ ਬਾਰੇ ਦੱਸਿਆ ਕਿ ਉਹ ਡੋਗਰਾਵਾਲ ਨੇੜੇ ਕਮਾਦ ਵਿੱਚ ਨਸ਼ਾ ਕਰ ਰਹੇ ਸਨ ਜਿਸ ਕਾਰਨ ਸੁਰਜੀਤ ਸਿੰਘ ਗੋਪੀ ਦੀ ਮੌਤ ਹੋ ਗਈ ਅਤੇ ਗੋਪੀ ਦੀ ਲਾਸ਼ ਡੋਗਰਾਵਾਲ ਨੇੜੇ ਕਮਾਦ ਵਿੱਚ ਪਈ ਹੈ ਇਸ ਸਬੰਧੀ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਡੋਗਰਾਵਾਲ ਦੇ ਨੇੜੇ ਕਮਾਦ ਵਿੱਚ ਆ ਕੇ ਦੇਖਿਆ ਤਾਂ ਉਕਤ ਨੌਜਵਾਨ ਗੋਪੀ ਦੀ ਲਾਸ਼ ਕਮਾਦ ਵਿੱਚ ਪਈ ਸੀ ਇਸ ਦੀ ਥਾਣਾ ਕੋਤਵਾਲੀ ਵਿਖੇ ਸੂਚਨਾ ਦਿੱਤੀ ਗਈ ਤਾਂ ਥਾਣਾ ਕੋਤਵਾਲੀ ਤੋਂ ਸਬ ਇੰਸਪੈਕਟਰ ਲਾਲ ਸਿੰਘ ਨੇ ਘਟਨਾ ਸਥਾਨ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਪੇਸ਼ ਦਿੱਤਾ ਇਸ ਮੌਕੇ ਮ੍ਰਿਤਕ ਗੋਪੀ ਦੀ ਭੈਣ ਅਤੇ ਹੋਰ ਰਿਸ਼ਤੇਦਾਰਾਂ ਨੇ ਪੁਲਿਸ ਪ੍ਰਸ਼ਾਸਨ પાસે ਮੰਗ ਕੀਤੀ ਕਿ ਉਕਤ ਨੌਜਵਾਨ ਮਨਪ੍ਰੀਤ ਸਿੰਘ ਮੰਨੂ ਖਿਲਾਫ ਬੰਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀ ਕੇ ਜੀ ਦੀ ਵਿਸ਼ੇਸ਼ ਰਿਪੋਰਟ ਜੀ ਨਾਮ ਤੁਹਾਡਾ ਮਨਪ੍ਰੀਤ ਘੜ ਜਿਹੜੇ ਬੇਟੀ ਦੀ ਡੈਥ ਹੋਈ ਹੈ ਕੀ ਲੱਗਦਾ ਤੁਹਾਡਾ ਇਹ ਕਿਦੋਂ ਦੀ ਕਿਦੋਂ ਦਾ ਮਿਸ ਹੋਇਆ ਤੁਹਾਡਾ ਇਹ ਦਸਹਰੇ ਵਾਲੇ ਦਿਨ 2 ਤਰੀਕ ਦੁਪਹਿਰ 3 ਵਜੇ ਦਾ ਅੱਛਾ ਜੀ ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਅੱਜ ਫਿਰ ਇਹ ਅੱਜ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ ਜਾ ਕੇ ਲੈ ਲਓ ਕੀ ਨਾਮ ਉਹਦਾ ਮੰਨੂ ਸੋ ਮੰਨੂ ਉਹਦਾ ਬਾਪ ਦੇ ਨਾਮ ਦਾ ਇਹ ਲਖਵੀਰ ਆਪਣਾ ਲੱਖਾ ਲੱਖਾ ਫੌਜੀ ਉਹਦਾ ਲਸ਼ਕਰ ਆ ਪੱਕਾ ਨਾ ਕੀ ਤੁਸੀਂ ਕੀ ਮੰਗ ਕਰਦੇ ਹੋ ਆਪਣਾ ਪੋਸਟ ਮੇਰੀ ਮੰਗਾ ਵੀ ਜੇ ਸਾਡਾ ਮੁਕਿਆ ਤਾਂ ਉਹ ਵੀ ਮਰਨਾ ਚਾਹੀਦਾ ਇਸ ਮੁਤਾਬਿਕ ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦਿਓ ਠੀਕ ਹੈ ਨਾ ਸਾਡਾ ਮੁੰਡਾ ਗਿਆ ਸਾਨੂੰ ਉਹ ਵੀ ਵੀ ਉਹ ਵੀ ਮਰ ਜਵੇ ਮੇਰੇ ਤੋਂ ਦੇਖ ਹੀ ਆ ਕਿਉਂਕਿ ਕੱਲਾ ਕੱਲਾ ਮੁੰਡਾ ਹੀ ਸਾਡਾ ਮੇਰੇ ਸਿਰ ਤੇ ਮੇਰਾ ਪੇਹ ਨਹੀਂ ਮਾਂ ਮੇਰੀ ਕੈਂਸਰ ਦੀ ਪੇਹ ਸਿਰ ਤੇ ਮੇਰੇ ਸਿਰ ਤੇ ਮੇਰਾ ਆਦਮੀ ਨਹੀਂ ਤੇ ਦੇਖੋ ਅਸੀਂ ਕੀ ਕਰੀਏ ਸਾਨੂੰ ਚੌਥਾ ਦਿਨ ਆਜੇ ਤਿੰਨ ਦਿਨ ਰੋਲਦਿਆਂ ਨੂੰ ਹੋ ਗਿਆ ਅ ਮੇਰੇ ਮਾਮੇ ਦੇ ਮੁੰਡੇ ਸਾਡੇ ਤਾਏ ਚਾਚਿਆਂ ਦੇ ਸਾਰੇ ਇੱਥੇ ਖੜੇ ਆ ਕਿਸੇ ਨੇ ਚਲੋ ਪੁਲਿਸ ਨੇ ਉਹ ਇੱਥੇ ਚਲ ਜਾ ਤੂੰ ਹੀ ਇੱਥੇ ਆ ਜਾ ਬਸ ਆਹੀ ਭੰਬਲ ਭੂਸੇ ਚਾਈ ਸਾਰੀ ਉਮਰ ਰਹਿ ਅ ਚਾਰ ਦਿਨ ਹੋ ਗਏ ਟੱਪਦੇ ਆ ਰੋ ਕੁੱਤੇ ਆ ਗੋ ਲੂਰ ਲੂਰ ਫੈਰ ਜਾ ਰੋ ਕੈਮਰੇ ਅਸੀਂ ਫੋਲੇ ਪੁਲਿਸ ਵਾਲਿਆਂ ਨੂੰ ਅਸੀਂ ਦੱਸਿਆ ਪਰ ਇਹ ਇੱਥੋਂ ਆ ਕੈਮਰੇ ਚ ਅਸੀਂ ਦੇਖਿਆ ਤੇ ਕਿਉਂ ਨਹੀਂ ਜਦੋਂ ਮੰਨੂ ਦਾ ਫੋਨ ਚੱਲਦਾ ਸੀ ਤਿੰਨ ਤਰੀਕ ਨੂੰ ਪਕਾਈ ਦਾ ਸਵੇਰੇ ਉਹਦੀ ਤੇ ਪੇੜਾ ਗੱਲ ਹੋਈ ਆ ਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਪਾਜੀ ਫੋਨ ਚੱਲਣ ਡਿਆ ਪੁਲਿਸ ਵਾਲਿਆਂ ਨੂੰ ਤਦੋਂ ਕਿਉਂ ਨਹੀਂ ਲੋਕੇਸ਼ਨ ਫੜ ਕੇ ਉਹਦੀ ਉਹਨੂੰ ਫੜਿਆ ਉਹਨਾਂ ਨੇ ਉਦੋਂ ਹਲੇ ਹੈਗਾ ਵੀ ਕਪੂਥਲੇ ਵਿੱਚ ਅਸੀਂ ਲੋਕੇਸ਼ਨ ਕੱਢ ਕੇ ਦੱਸੀ ਕਿ ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਸੀ ਫਰਤੂਟਿੰਗ ਵਾਲਿਆਂ ਦਾ ਮੇਰੀ ਮੰਗ ਇਹ ਆ ਸਖਤ ਤੋਂ ਸਖਤ ਇੱਕ ਵਿਰੋਧ ਕਾਰਵਾਈ ਕੀਤੀ ਜਾਵੇ ਜਾਂ ਕਿ ਮੇਰੇ ਭਰਾ ਨੂੰ ਇਨਸਾਫ਼ ਚਾਹੇ ਤਾਂ ਇਹ ਤਾਂ ਮੈਨੂੰ ਪਤਾ ਵੀ ਉਹ ਡੱਬ ਦੀ ਔੜਾ ਨਹੀਂ ਪਰ ਉਹ ਮੇਰੇ ਸਾਹਮਣੇ ਲੈ ਕੇ ਉਹਨੂੰ ਵੀ ਫਾਂਸੀ ਤੇ ਲਟਕਾਇਆ ਜਾਵੇ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ ਜਿਹੜੇ ਬੇਟੇ ਦੀ ਡੈਥ ਹੋਈ ਹੈ ਤੁਹਾਡਾ ਕੀ ਲੱਗਦਾ ਮੇਰਾ ਭਾਂਜਾ ਹੈ ਜੀ ਤੁਹਾਨੂੰ ਕਿਦਾਂ ਅੱਜ ਪਤਾ ਲੱਗਾ ਇਹਦਾ ਮੈਨੂੰ ਉਸ ਰਾਤ ਨੂੰ ਨਾ ਜਿਸ ਰਾਤ ਨੂੰ ਉਹ ਮੁੰਡਾ ਇਹਨੂੰ ਸਕੂਟੀ ਤੇ ਲੈ ਕੇ ਗਿਆ ਮੇਰੇ ਭੈਣ ਨੇ ਫੋਨ ਲਾਇਆ ਮੈਨੂੰ 7:00 ਵਜੇ ਕਹਿੰਦੀ ਵੀ ਅ ਲਛਕਰ ਸਿੰਘ ਲੱਛਾ ਆ ਉਹਦਾ ਮੁੰਡਾ ਵਾ ਦਵਿੰਦਰ ਸਿੰਘ ਮਨੂੰ ਵੀ ਉਹ ਦਿਨ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ ਮੈਂ ਆਵਾਜ਼ਾਂ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈਂ ਵੀ ਅਗੇ ਜੇ ਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਹੀ ਆ ਜਾਣਾ ਮੈਂ ਹੁਣੇ ਆਇਆ ਮੰਮੀ ਅੱਡੇ ਤੋਂ ਮੈਂ ਹੁਣੇ ਹੀ ਆਇਆ ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦਸਹਿਰਾ ਵਾ ਵੀ ਇੱਧਰ ਤੁਰ ਫਿਰ ਕੇ ਆ ਜੂਗਾ ਮੁੰਡਾ ਹਨਾ ਬਾਅਦ ਚ ਉਹਦੇ ਨਾਲੋਂ ਨਹੀਂ ਆਇਆ ਉਹਨੇ ਮੈਨੂੰ ਫੇਰ ਫੋਨ ਲਾਇਆ ਸਾਡਾ ਇੱਥੇ ਹੈ ਨਹੀਂ ਕੋਈ ਵੀ ਭੈਣ ਉਹ ਕੈਂਸਰ ਦੀ ਮਰੀਜ਼ ਆ ਜਵਾਈ ਉਹਦਾ 6 ਮਹੀਨੇ ਹੋਇਆ ਮੁੱਕੇ ਨੂੰ ਤੇ ਇਹੋ ਹੀ ਨਿਆਣਾ ਉਹਦਾ ਇੱਕੋ ਹੀ ਬੱਚਾ ਵਾ ਇਹੋ ਤੇ ਕੇਆਂ ਦੇ ਘਰ ਉਹ ਬੈਠੀ ਆ ਕਿੰਨੀ ਮੁਸੀਬਤ ਚ ਆ ਉਹ ਹਨਾ ਫਿਰ ਮੈਂ ਉਥੋਂ ਰਾਤ ਮੈਂ ਆ ਨਹੀਂ ਸਕਦੀ ਮੈਂ ਵੀ ਕੱਲੀ ਉਥੋਂ ਫਿਰ ਮੈਂ ਦੁਬਾਰਾ ਫੋਨ ਮੁੰਡੇ ਨੂੰ ਫੋਨ ਅਸੀਂ ਲਾਈ ਗਏ ਜਿੱਥੋਂ ਤੱਕ ਪਹੁੰਚ ਕੋਈ ਫੋਨ ਵੱਜੀ ਗਿਆ ਫੋਨ ਵੱਜੀ ਗਿਆ ਮੁੰਡੇ ਨੇ ਚੱਕਿਆ ਨਹੀਂ ਫੋਨ ਫਿਰ ਮੈਂ ਆਉਂਦੀ ਉੱਤਰੀ ਮੈਂ ਭੈਣ ਦੇ ਘਰ ਨਹੀਂ ਗਈ ਇਹਨਾਂ ਦੇ ਘਰ ਗਈਆਂ ਮੈਂ ਇਹ ਜਿਹੜਾ ਜਿਹਨੇ ਮੁੰਡੇ ਨੇ ਮਾਰਿਆ ਇਹਨੂੰ ਮਾਰਿਆ ਮੰਨੂ ਨੇ ਮਾਰਿਆ ਜਿਹਨੇ ਉਹਨਾਂ ਦੇ ਘਰ ਗਈ ਮੈਂ ਉਹਦੇ ਡੈਡੀ ਨੂੰ ਕਿਹਾ ਭਾਜੀ ਵੀ ਜੇ ਮੁੰਡੇ ਦੇ ਨਾਲ ਗਿਆ ਵੀ ਆ ਤੁਸੀਂ ਦੱਸ ਦਿਓ ਤੁਹਾਡਾ ਮੁੰਡਾ ਰਾਤ ਆਇਆ ਬਹੁਤੀ ਲਾਗੇ ਸੀ ਉਹਨੂੰ ਮੇਰੇ ਲਾਗੇ ਨਾ ਆਉਣ ਦੇਣ ਮੈਂ ਉਹਨੂੰ ਮੰਮੀ ਉਹਦੀ ਨੂੰ ਪੁੱਛਿਆ ਹਾਂ ਕਹਿੰਦੀ ਦਵਾਈ ਲੈਣ ਜਾਣਾ ਪਤਾ ਨਹੀਂ ਆਵੇ ਕਨਾ ਆਵੇ ਘਰ ਨੂੰ ਹਨਾ ਮੈਂ ਮੜ ਕੇ ਮੋਟੀਨ ਕੰਮ ਨੂੰ ਨੰਬਰ ਦੇ ਮੈਂ ਫੋਨ ਲਾਵਾਂ ਉਹਨੇ ਨੰਬਰ ਦੇ ਦਿੱਤਾ ਮੈਨੂੰ ਹਨਾ ਔਖੀ ਉਹ ਵੀ ਉਹਨੇ ਵੀ ਦੇ ਦਿੱਤਾ ਮੈਨੂੰ ਨੰਬਰ ਉਹ ਸ਼ਰਾਬ ਪੀ ਕੇ ਬੈਠਾ ਸੀ ਉਹ ਕਦੀ ਕਰੀ ਜਾਵੇ ਆਪਾ ਤਲ ਜਾਣੇ ਕਮਾਦਾਂ ਚ ਲੱਭਿਓਨੇ ਫਲਾਨੇ ਲੱਭਿਓਨੇ ਉਹਨਾਂ ਨੂੰ ਪਤਾ ਸੀ ਇਹ ਕਮਾਦਾਂ ਚ ਆਣਾ ਬਾਪ ਉਹਦਾ ਕਰੀ ਜਾਵੇ ਸਾਨੂੰ ਨਹੀਂ ਕੋਈ ਦੱਸਿਆ ਦੋਏ ਦਿਨ ਭੈਣ ਫੇ ਉਹਨਾਂ ਦੇ ਘਰ ਗਈ ਪੁੱਛਣ ਜਦੋਂ ਉਸ ਰਾਤ ਨੂੰ ਨਹੀਂ ਇਹ ਆਇਆ ਨਾ ਫੋਨ ਲਾਉਂਦੇ ਰ ਮੈਂ ਆ ਗਈ ਇੱਥੇ ਪਿੰਡ ਸਾਰੇ ਅਸੀਂ ਮਤਲਬ ਕਿ ਸੱਥਾਂ ਪੰਚਾਇਤਾਂ ਜੋ ਖੂਹ ਕਾੜੇ ਸਭ ਕੁਝ ਪੋਲ ਲਿਆ ਵੀ ਜੇ ਕਿਤੇ ਚਲੋ ਕੁਝ ਹੋਇਆ ਵੀ ਹੋਵੇ ਅਸੀਂ ਦੇਖ ਲੈਨੇ ਆ ਸਾਨੂੰ ਕਿਤੇ ਉਹਦੀ ਭੈਣ ਆ ਸਰ ਤੇ ਆਦਮੀ ਨਹੀਂ ਕੱਲ ਦੀ ਥਾਣਿਆਂ ਚ ਉਹ ਕੈਮਰਾ ਫੋਲੀ ਜਾਂਦੀ ਸਾਰੇ ਪਾਸੇ ਉਹ ਝੌਂਦਾ ਆ ਇਹਦੇ ਨਾਲ ਹੀ ਬੈਠਾ ਵਾ ਨਾਲ ਹੀ ਬੈਠਾ ਵਾ ਹੈਨਾ ਪੁਲਿਸ ਵਾਲੇ ਕਹਿੰਦੇ ਤੁਸੀਂ ਇਹਦੇ ਸਬੰਧੀ ਰਿਪੋਰਟ ਦਰਜ ਕਰਾਈ ਹਾਂਜੀ ਰਿਪੋਰਟ ਦਰਜ ਕਰਾਉਣ ਗਏ ਸੀ ਬੱਚੇ ਤਾਂ ਉਥੇ ਐਸ ਐਚਓ ਸਾਹਿਬ ਹੈ ਨਹੀਂ ਸੀ ਪਤੂ ਟਿੰਗਾ ਹੈਨਾ ਤਾਂ ਉਹ ਕਹਿੰਦੇ ਵੀ ਜਦੋਂ ਉਹ ਛੁੱਟੀ ਤੇ ਆ ਤਾਂ ਉਥੇ ਮੁੰਡਾ ਬੈਠਾ ਸੀ ਇੱਕ ਉਹਨੇ ਲਿਖ ਲਈ ਸੀ ਜੋ ਅਸੀਂ ਲਗਾਇਆ ਵੀ ਐਸ ਇਹਨੇ ਮੁੰਡਾ ਨਾਲ ਲੈ ਕੇ ਗਿਆ ਇਹਨਾ ਆ ਹੋਇਆ ਉਹਨੇ ਰਿਪੋਰਟ ਲਿਖ ਲਈ ਸੀ ਤੋ ਬਾਅਦ ਚ ਜਦੋਂ ਅਸੀਂ ਕਿਹਾ ਵੀ ਤੁਸੀਂ ਮਤਲਬ ਕਿ ਕੋਈ ਕਾਰਵਾਈ ਨਹੀਂ ਕਰਦੇ ਕਹਿੰਦੇ ਤੁਸੀਂ ਤਾਂ ਰਿਪੋਰਟ ਹੀ ਨਹੀਂ ਲਿਖਾ ਕੇ ਗਏ ਹਨਾ ਰਿਪੋਰਟ ਹੀ ਬਦਲਦੀ ਸਾਡੀ ਹਨਾ ਤੂੰ ਹੀ ਗਮਸ਼ੂਦਾ ਦੀ ਲਿਖਾ ਕੇ ਗਏ ਸੀ ਹਨਾ ਤੋ ਹੁਣ ਤੁਸੀਂ ਆਪ ਦੇਖੋ ਸਾਨੂੰ ਚਾਹੀਦਾ ਇਨਸਾਫ ਭੈਣ ਮੇਰੀ ਇੰਨੀ ਕੋ ਔਖੀ ਆ ਜਿਹਦਾ ਹੁਣ ਅਜੇ ਤੱਕ ਉਹਨੂੰ ਖਬਰ ਨਹੀਂ ਮਿਲੀ ਵੀ ਮੇਰਾ ਬੱਚਾ ਮੁੱਕ ਗਿਆ ਆ ਉਹਦੇ ਪੇਨ ਨੂੰ ਲਗਾਇਆ ਛੱਡ ਪਹਿਲਾਂ ਸੁਫੀ ਛੱਡ ਗਿਆ ਤੇ ਹੁਣ ਹੁਣ ਤੁਸੀਂ ਦੇਖੋ ਵੀ ਉਹਨੂੰ ਜਦੋਂ ਖਬਰ ਪਹੁੰਚੂਗੀ ਉਹ ਵੀ ਇੱਕ লাশ ਵਿੱਚ ਨਹੀਂ ਇਹਦਾ ਤੋਣਵਾ ਉਸ ਪੈਂਡ ਦੇ ਜਿਹਨੂੰ ਇਹ ਲੈ ਜਾਂਦਾ ਉਹਦਾ ਬੱਚਾ ਮੁੜ ਕੇ ਨਹੀਂ ਆਉਂਦਾ ਜਿਹੜੀਆਂ ਸਾਡੇ ਘਰ ਖਬਰ ਲੈਣ ਬੁੜੀਆਂ ਆਈਆਂ ਕੱਲ੍ਹ ਦੀਆਂ ਕਹਿਨੀਆਂ ਸੀ ਵੀ ਇਸ ਮੁੰਡੇ ਨੂੰ ਕੋਈ ਨਹੀਂ ਨੱਥ ਪਾ ਸਕਦਾ ਇਹਨੂੰ ਕੋਈ ਪ੍ਰਸ਼ਾਸਨ ਨਹੀਂ ਕਹਿ ਸਕਦਾ ਕੋਈ ਪੁਲਿਸ ਨਹੀਂ ਇਹਨੂੰ ਕਹਿ ਸਕਦਾ ਉਸ ਪੈਂਡ ਦੇ ਵਿੱਚ ਕਿੰਨੇ ਬੱਚੇ ਮੁੱਕ ਗਏ ਆ ਇਹਨਾਂ 6 ਮਹੀਨਿਆਂ 'ਚ ਕਿੰਨੀਆਂ ਲਾਸ਼ਾਂ ਵੇਚ ਗਈਆਂ ਹਨ ਸਾਡੀ ਤੇ ਇਹੋ ਪ੍ਰਸ਼ਾਸਨ ਤੋਂ ਮੰਗ ਸਾਡੇ ਬੱਚੇ ਨਾਲ ਤਾਂ ਹੋ ਗਿਆ ਜੋ ਹੋਣਾ ਹੀ ਘਰ ਉਜੜ ਗਿਆ ਪੈਂਡ ਦਾ ਬਾਕੀਆਂ ਨੂੰ ਬਚਾ ਲਓ ਹੁਣ ਜੇ ਨਾ ਦੇ ਆ ਘਰ ਸ਼ਰੇਆਮ ਲੋਕਾਂ ਦੀਆਂ ਕੁੜੀਆਂ ਚੱਕ ਕੇ ਲੈ ਜਾ ਕਰਨਗੇ ਬੱਚੇ ਚੱਕ ਕੇ ਲੈ ਕੋਈ ਨਾ ਬੋਲੂਗਾ ਕੋਈ ਨਾ ਉੱਠੂਗਾ ਜੇ ਉਠਣ ਵਾਲਾ ਕੋਈ ਅਮਰਤਪਾਲ ਜੰਮਿਆ ਹੋਇਆ ਉਹਨੂੰ ਜੇਲਾ ਚ ਤਾੜ ਦਿੱਤਾ ਜਿਹੜਾ ਚੱਕਣ ਵਾਲਾ ਸੀਗਾ ਕੋਈ ਵੀ ਨਾ ਆਵਾਜ਼ ਉਠਾਊਗਾ ਹੈਨਾ ਮੇਰੀ ਦੇਹੋ ਮੰਗਾ ਪ੍ਰਸ਼ਾਸਨ ਤੋਂ ਵੀ ਜਿਹੜਾ ਵੀ ਕੋਈ ਸੁਣਦਾ ਵਾ ਇਹਨੂੰ ਸਖਤ ਤੋਂ ਸਖਤ سزا ਦਿੱਤੀ ਜਾਵੇ ਤਾਂ ਕਿ ਹੋਰ ਕੋਈ ਨਾ ਹਾਸਾ ਨਾ ਮੀਤੇ ਮੇਰਾ ਨਾਮ ਦਿਵਿੰਤੋ ਸਿੰਘ ਸਰਪੰਚਾ ਮੈਂ ਪੈਂਦਾ ਸਰਪੰਚਿਆ ਮੈਂ ਪੈਂਦਾ ਮੈਨੂੰ ਰਾਤ ਜਿੱਦਾਂ ਮਨਪ੍ਰੀਤ ਨੇ ਕਾਲ ਕੀਤੀ 12 ਵਜੇ ਇਵਾਰ ਇੱਕ ਜੀ ਕਰੀਬ ਮੈਨੂੰ ਕਾਲ ਕੀਤੀ ਉਹਨੇ ਮੈਨੂੰ ਸਾਰੀ ਆਪਣੀ ਦਸਤੀ ਉਹਨੇ ਡਿਟੇਲ ਵੀ ਭਾਜੀ ਅਸੀਂ ਇੱਥੋਂ ਇੱਥੇ ਗਏ ਆ ਇੱਥੋਂ ਅਸੀਂ ਸਮਾਨ ਲਿਆ ਇੱਥੇ ਬਹਿ ਕੇ ਲਾਇਆ ਅਸੀਂ ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾੜ ਦੇ ਵਿੱਚ ਡੁੱਗਰਾਂ ਪਿੰਡ ਦੇ ਵਿੱਚ ਅਸੀਂ ਕਮਾੜ ਦੇ ਵਿੱਚ ਲਾਉਂਦੇ ਸੀ ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਉਹ ਇੱਥੋਂ ਜਾ ਚੁੱਕਾ ਸੀ ਇਹ ਇੱਥੇ ਮੁੰਡਾ ਰਹਿ ਗਿਆ ਪਿਆ ਇੱਥੇ ਇਹਦੀ ਮੈਸ ਜੁੜੀ ਇਹ ਕਮਾੜ ਇਹ ਜਿਹੜੀ ਲੋਕੇਸ਼ਨ ਆ ਇਹ ਦੱਸੀ ਆ ਮੰਨੂ ਨੇ ਹਾਂਜੀ ਇਹ ਮੰਨੂ ਨੇ ਦੱਸੀ ਆ ਜੀ ਠੀਕ ਹੈ ਜੀ ਤੁਸੀਂ ਪਰਿਵਾਰ ਨੂੰ ਦੱਸਿਓ ਇਹ ਮੰਨੂ ਨੇ ਦੱਸੀ ਆ ਜੀ ਠੀਕ ਹਾਂ ਜੀ